ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਬਹੁਤ ਆਮ ਪਰ ਖਤਰਨਾਕ ਸਮੱਸਿਆ Fatty Liver ਬਾਰੇ। ਲੀਵਰ ਫੈਟੀ ਕਿਉਂ ਹੁੰਦਾ? ਲੀਵਰ ਨੂੰ ਹੈਲਥੀ ਰੱਖਣ ਲਈ ਕੁਝ ਡੀਟੌਕਸ ਡਰਿੰਕਸ, ਡਾਈਟ, ਅੱਜ ਦੀ ਵੀਡੀਓ ਵਿੱਚ ਇਹ ਸਾਰਾ ਟੌਪਿਕ ਕਲੀਅਰ ਕਰਨਾ ਆਪਾਂ ਨੇ। ਅੱਜ ਕੱਲ ਹਰ ਦੂਜੇ ਤੀਜੇ ਇਨਸਾਨ ਨੂੰ ਲੀਵਰ ਫੈਟੀ ਦੀ ਸਮੱਸਿਆ ਹੋ ਰਹੀ ਹੈ, ਚਾਹੇ ਉਹ ਛੋਟੀ ਉਮਰ ਦਾ ਕੋਈ ਬੱਚਾ ਆ, ਚਾਹੇ ਉਹ ਵੱਡੀ ਉਮਰ ਦਾ ਆਦਮੀ ਹੈ। ਪਰ ਚਿੰਤਾ ਦੀ ਕੋਈ ਗੱਲ ਨਹੀਂ ਹੈਗੀ, ਪਹਿਲੀਆਂ ਤਿੰਨ ਸਟੇਜਾਂ ਵਿੱਚ ਇਹ ਰਿਕਵਰ ਹੋ ਸਕਦਾ, ਮਤਲਬ ਰਿਵਰਸ ਹੋ ਸਕਦਾ। ਪਰ ਇਸ ਗੱਲ ਨੂੰ ਪੂਰਾ ਸਮਝਣ ਵਾਸਤੇ ਵੀਡੀਓ ਪੂਰੀ ਦੇਖਣੀ ਪਊਗੀ। ਵੀਡੀਓ ਬਹੁਤ ਖਾਸ ਅੱਜ ਦੀ, ਇਸ ਲਈ ਵੀਡੀਓ ਨੂੰ ਲਾਈਕ ਕਰਕੇ ਮਿੱਤਰ ਰਿਸ਼ਤੇਦਾਰਾਂ ਨੂੰ ਸ਼ੇਅਰ ਜ਼ਰੂਰ ਕਰਨੀ ਆ, ਤਾਂ ਕਿ ਇੱਕ ਫੈਟੀ ਲੀਵਰ ਵਾਲਾ ਵਿਅਕਤੀ ਖੁਦ ਆਪਣੀ ਸੰਭਾਲ ਕਰ ਸਕੇ। ਤੇ ਨਾਲ ਹੀ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗੱਲ ਫੈਟੀ ਲੀਵਰ ਦੀ ਕਰਦੇ ਸੀ ਕਿ ਲੀਵਰ ਫੈਟੀ ਹੁੰਦਾ ਕਦੋਂ ਆ? ਜਦੋਂ ਲੀਵਰ ਵਿੱਚ ਆਮ ਨਾਲੋਂ ਜ਼ਿਆਦਾ ਫੈਟ ਜਾਂ ਚਰਬੀ ਜੰਮ ਜਾਵੇ। ਜੇ ਲੀਵਰ ਦੇ ਵਜਨ ਦਾ 5 ਤੋਂ 10% ਤੋਂ ਵੱਧ ਫੈਟ ਹੋ ਜਾਵੇ ਤਾਂ ਇਹਨੂੰ ਲੀਵਰ ਫੈਟੀ ਕਹਿ ਦਿੰਦੇ ਆ। ਲੀਵਰ ਫੈਟੀ ਦੋ ਤਰ੍ਹਾਂ ਨਾਲ ਹੁੰਦਾ ਆ। ਪਹਿਲਾ ਹੁੰਦਾ ਆ ਅਲਕੋਹਲਿਕ, ਜੋ ਜ਼ਿਆਦਾ ਸ਼ਰਾਬ ਪੀਣ ਨਾਲ ਹੁੰਦਾ ਆ। ਸ਼ਰਾਬ ਲੀਵਰ ਨੂੰ ਜ਼ਹਿਰੀਲਾ ਬਣਾਉਂਦੀ ਆ, ਜਿਸ ਨਾਲ ਲੀਵਰ ਵਿੱਚ ਸੋਜ ਵੱਧ ਜਾਂਦੀ ਆ ਤੇ ਹੌਲੀ ਹੌਲੀ ਲੀਵਰ ਡੈਮੇਜ ਹੋਣ ਲੱਗ ਜਾਂਦਾ। ਦੂਜਾ ਹੁੰਦਾ ਨਾਨ ਅਲਕੋਹਲਿਕ। ਇਹ ਜ਼ਿਆਦਾ processed food, junk food, fast food ਖਾਣ ਨਾਲ ਹੁੰਦਾ, ਜਿਵੇਂ ਚਿਪਸ, ਨਮਕੀਨ, ਬੇਕਰੀ ਆਈਟਮਸ ਜਾਂ ਡੀਪ ਫਰਾਈ ਸਨੈਕਸ, ਜਿਵੇਂ ਬਾਸਮਤੀ ਘਿਓ, ਰਿਫਾਈਨਡ। ਇਹ ਬਾਜ਼ਾਰਾਂ ਵਿੱਚ ਜ਼ਿਆਦਾ ਫਰਾਈ ਕਰਨ ਲਈ ਵਰਤੇ ਜਾਂਦੇ ਨੇ, ਜਿਨ੍ਹਾਂ ਵਿੱਚ ਸਮੋਸੇ, ਪਕੌੜੇ, ਫਰੈਂਚ ਫਰਾਈਜ਼, ਇਹ ਸਭ ਫਰਾਈ ਹੁੰਦੇ ਆ ਇਹਨਾਂ ਵਿੱਚ। ਇਹ ਲੀਵਰ ਲਈ ਬਹੁਤ ਖਤਰਨਾਕ ਨੇ। ਇਹਨਾਂ ਵਿੱਚ ਟਰਾਂਸ ਫੈਟ ਬਹੁਤ ਜ਼ਿਆਦਾ ਹੁੰਦੀ ਆ। ਇਹ ਚੀਜ਼ਾਂ ਖਾਣ ਨਾਲ ਲੀਵਰ ਦਾ ਫੈਟੀ ਹੋਣਾ ਬਿਲਕੁਲ ਆਮ ਗੱਲ ਆ। ਜਿਹੜੇ ਆ ਰਿਫਾਈਨਡ ਕਾਰਬਸ ਆ, ਇਹ ਲੀਵਰ ਦੇ ਸਭ ਤੋਂ ਵੱਡੇ ਦੁਸ਼ਮਣ ਨੇ, ਜਿਵੇਂ ਚਿੱਟੇ ਚਾਵਲ, ਮੈਦਾ, ਚੀਨੀ, ਚਿੱਟਾ bread, pasta, high fructose products। ਇਹ ਸਿੱਧੇ ਜਾ ਕੇ ਲੀਵਰ ਵਿੱਚ ਚਰਬੀ ਬਣਾਉਂਦੇ ਨੇ। ਉਦਾਹਰਨ ਵਜੋਂ ਜਿਵੇਂ ਸੌਫਟ ਡਰਿੰਕਸ, ਕੋਲਡ ਡਰਿੰਕਸ, ਮਿੱਠੀਆਂ ਚੀਜ਼ਾਂ, ਗੁਲਾਬ ਜਾਮਣ, ਬਰਫੀ, ਪੈਕਡ ਜੂਸ, ਇਹ ਸਭ ਚੀਜ਼ਾਂ ਕਾਰਨ ਨੇ ਨਾਨ ਅਲਕੋਹਲਿਕ Fatty Liver ਦੇ। ਜੇ ਤੁਸੀਂ ਮੋਟੇ ਹੋ, ਪੇਟ ਤੇ ਜ਼ਿਆਦਾ ਚਰਬੀ ਜਾਂ ਫੈਟ ਆ, ਜਾਂ ਕਿਸੇ ਹੋਰ ਤਰ੍ਹਾਂ ਦੀ ਡਾਇਬੀਟੀਜ਼ ਆ ਤੁਹਾਨੂੰ, ਇਸ ਵਿੱਚ ਤੁਹਾਡਾ ਲੀਵਰ ਫੈਟੀ ਹੋਣ ਦੇ ਚਾਂਸ ਵੱਧ ਜਾਂਦੇ ਨੇ। ਤੁਹਾਨੂੰ ਪਤਾ ਵੀ ਫੈਟੀ ਲੀਵਰ ਦੀਆਂ ਚਾਰ ਮੁੱਖ ਸਟੇਜਾਂ ਹੁੰਦੀਆਂ ਨੇ। ਪਹਿਲੀ ਹੁੰਦੀ ਆ ਸਿੰਪਲ ਸਟੀਟੋਸਿਸ। ਇਸ ਵਿੱਚ ਲੀਵਰ ਦੇ ਸੈੱਲਾਂ ਵਿੱਚ ਸਿਰਫ ਚਰਬੀ ਜਮ੍ਹਾਂ ਹੁੰਦੀ ਆ। ਜੇ ਇਸ ਨੂੰ ਸਮੇਂ ਤੇ ਕੰਟਰੋਲ ਕਰ ਲਿਆ ਜਾਵੇ ਤਾਂ ਇਹ ਅੱਗੇ ਨਹੀਂ ਵੱਧਦੀ। ਇਹ ਸਭ ਤੋਂ ਹਲਕੀ ਸਟੇਜ ਹੁੰਦੀ ਹੈ, ਮਤਲਬ ਪਹਿਲੀ ਸਟੇਜ ਹੁੰਦੀ ਹੈ ਜਿਹੜੀ ਸਭ ਤੋਂ ਹਲਕੀ ਸਟੇਜ ਹੁੰਦੀ ਹੈ। ਇਸ ਪਹਿਲੀ ਸਟੇਜ ਤੇ ਜ਼ਿਆਦਾਤਰ ਲੋਕਾਂ ਨੂੰ ਕੋਈ ਲੱਛਣ ਮਹਿਸੂਸ ਨਹੀਂ ਹੁੰਦੇ। ਇਹ ਆਸਾਨੀ ਨਾਲ ਰੋਕੀ ਜਾਂਦੀ ਆ, ਰਿਕਵਰ ਹੋ ਜਾਂਦੀ ਆ ਆਸਾਨੀ ਨਾਲ। ਦੂਜੀ ਸਟੇਜ ਦਾ ਨਾਂ ਹੈ ਜੀ ਆਪਣਾ ਸਟੀਟੋਹੈਪੇਟਾਈਟਸ। ਜਦੋਂ ਪਹਿਲੀ ਸਟੇਜ ਵਿੱਚ ਚਰਬੀ ਜਮ੍ਹਾਂ ਹੋ ਗਈ ਸੀ ਲੀਵਰ ਵਿੱਚ, ਜਿਨ੍ਹਾਂ ਨੇ ਉੱਥੇ ਕੇਅਰ ਨਹੀਂ ਕੀਤੀ ਲੀਵਰ ਦੀ, ਉੱਥੇ ਸਹੀ ਤਰੀਕੇ ਨਾਲ ਇਲਾਜ ਨਹੀਂ ਕੀਤਾ, ਡਾਈਟ ਨਹੀਂ ਬਦਲੀ ਆਪਣੀ, ਤਾਂ ਉਸ ਤੋਂ ਬਾਅਦ ਲੀਵਰ ਵਿੱਚ ਸੋਜ ਆ ਜਾਂਦੀ ਆ, ਜਿਸ ਕਾਰਨ ਹੈਪਟੋਸਾਈਟਸ ਨਾਂ ਦੇ ਮੁੱਖ ਸੈੱਲਾਂ ਨੂੰ ਨੁਕਸਾਨ ਪਹੁੰਚਦਾ। 80% ਲੀਵਰ ਇਹਨਾਂ ਸੈੱਲਾਂ ਦਾ ਹੀ ਬਣਿਆ ਹੁੰਦਾ। ਇਹ ਸਟੇਜ ਸ਼ੁਰੂ ਹੁੰਦਿਆਂ ਹੀ ਕੁਝ ਲੱਛਣ ਦੇਖਣ ਨੂੰ ਮਿਲਦੇ ਨੇ, ਜਿਵੇਂ ਪੇਟ ਦਾ ਸੱਜਾ ਪਾਸਾ ਭਾਰੀ ਮਹਿਸੂਸ ਹੁੰਦਾ ਹੈ, ਹਲਕਾ ਦਰਦ ਮਹਿਸੂਸ ਰਹਿੰਦਾ ਹੈ, ਥਕਾਵਟ ਬਹੁਤ ਮਹਿਸੂਸ ਹੁੰਦੀ ਹੈ।
ਗੱਲ ਤਾਂ ਇੱਥੇ ਟੈਨਸ਼ਨ ਵਾਲੀ ਹੋ ਜਾਂਦੀ ਆ, ਪਰ ਇਸ ਨੂੰ ਵੀ ਸਖਤ ਡਾਈਟ, ਪਰਹੇਜ਼ ਤੇ ਡਾਕਟਰੀ ਸਲਾਹ ਨਾਲ ਰੋਕਿਆ ਜਾ ਸਕਦਾ। ਪੂਰੀ ਤਰ੍ਹਾਂ ਰਿਵਰਸ ਹੋ ਜਾਂਦੀ ਆ ਇਹ ਸਟੇਜ ਵੀ। ਤੀਜੀ ਸਟੇਜ ਆ ਗਈ ਆਪਣੀ ਫਾਈਬਰੋਸਿਸ। ਜਦੋਂ ਦੂਜੀ ਸਟੇਜ ਵਿੱਚ ਕੋਈ ਸਲਾਹ ਨਹੀਂ ਮੰਨਦਾ ਫੈਟੀ ਲੀਵਰ ਵਾਲਾ ਵਿਅਕਤੀ ਕਿਸੇ ਦੀ, ਕੋਈ ਖਾਣ ਪੀਣ ਦਾ ਪਰਹੇਜ਼ ਨਹੀਂ ਹੁੰਦਾ, ਤਾਂ ਜਦੋਂ ਸੋਜ ਲੰਮੇ ਸਮੇਂ ਤੱਕ ਲੀਵਰ ਨੂੰ ਰਹਿੰਦੀ ਆ, ਫਿਰ ਲੀਵਰ ਦੀ ਫੈਟ ਤੀਜੀ ਸਟੇਜ ਵਿੱਚ ਪਹੁੰਚ ਜਾਂਦੀ ਆ, ਜਿਸ ਨੂੰ ਫਾਈਬਰੋਸਿਸ ਕਿਹਾ ਜਾਂਦਾ। ਇਸ ਵਿੱਚ ਕੀ ਹੁੰਦਾ ਕਿ ਲੀਵਰ ਵਿੱਚ ਜ਼ਖਮ ਹੋਣੇ ਸਟਾਰਟ ਹੋ ਜਾਂਦੇ ਨੇ, ਮਤਲਬ ਸਕਾਰ ਟਿਸ਼ੂਜ਼ ਬਣਨੇ ਸ਼ੁਰੂ ਹੋ ਜਾਂਦੇ ਨੇ। ਸਮਝੋ ਤੀਜੀ ਸਟੇਜ ਤੇ ਆ ਕੇ ਤੁਹਾਡਾ ਲੀਵਰ ਡੈਮੇਜ ਹੋਣ ਲੱਗ ਗਿਆ ਥੋੜਾ ਥੋੜਾ, ਔਰ ਦਿਨੋਂ ਦਿਨ ਇਹ ਸਖਤ ਹੋਈ ਜਾਊਗਾ। ਫਾਈਬਰੋਸਿਸ ਦੀਆਂ ਤਿੰਨ ਡਿਗਰੀਆਂ ਹੁੰਦੀਆਂ ਨੇ। ਪਹਿਲੀ ਹੁੰਦੀ ਹੈ F1 ਹਲਕੀ, ਦੂਜੀ ਹੁੰਦੀ ਹੈ F2 ਮੱਧਮ, ਤੀਜੀ ਹੁੰਦੀ ਹੈ F3 advance fibrosis. ਇਸ ਤੀਜੀ ਸਟੇਜ ਵਿੱਚ ਵੀ ਲੀਵਰ ਰਿਵਰਸ ਹੋਣ ਦੇ ਚਾਂਸ ਹੁੰਦੇ ਆ, ਰਿਕਵਰ ਹੋ ਸਕਦਾ ਲੀਵਰ, ਸਮਾਂ ਜ਼ਰੂਰ ਲੱਗਦਾ ਆ। ਬਾਡੀ weight ਦਾ ਤੁਹਾਡਾ 10% ਭਾਰ ਘਟਾਉਣਾ ਪੈਂਦਾ, ਡਾਈਟ ਤੇ ਪਰਹੇਜ਼ ਦਾ ਖਿਆਲ 100% ਰੱਖਣਾ ਪੈਂਦਾ, ਨਾਲ ਮੈਡੀਸਨ ਤੇ ਡਾਕਟਰ ਦੀ ਸਲਾਹ ਵੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਚੌਥੀ ਤੇ ਲਾਸਟ ਸਟੇਜ ਹੈਗੀ ਆ ਆਪਣੀ ਸਿਰੋਸਿਸ। ਇਹ ਸਭ ਤੋਂ ਖਤਰਨਾਕ ਤੇ ਆਖਰੀ ਸਟੇਜ ਆ। ਇਸ ਵਿੱਚ ਲੀਵਰ ਪੂਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਤੇ ਲੀਵਰ ਸੁੰਗੜਦਾ ਜਾਂਦਾ, ਸਾਰੇ ਸੈੱਲ ਡੈਮੇਜ ਹੋਣ ਲੱਗ ਜਾਂਦੇ, ਬਹੁਤ ਘੱਟ ਸਿਹਤਮੰਦ ਸੈੱਲ ਰਹਿ ਜਾਂਦੇ ਲੀਵਰ 'ਚ। ਇਸ ਸਟੇਜ ਵਿੱਚ ਲੀਵਰ ਰਿਵਰਸ ਹੋਣ ਦੇ ਚਾਂਸ ਨਾ ਬਰਾਬਰ ਹੁੰਦੇ ਆ। ਸਟੇਜ ਇਰਰਿਵਰਸੀਬਲ ਮੰਨੀ ਜਾਂਦੀ ਆ। ਹੁਣ ਲੀਵਰ ਦੇ ਫੇਲ ਹੋਣ ਦਾ ਖਤਰਾ ਪੂਰਾ ਪੂਰਾ ਰਹਿੰਦਾ ਆ। ਇਸ ਸਟੇਜ 'ਚ ਲੀਵਰ ਕੈਂਸਰ ਵੀ ਹੋ ਸਕਦਾ। ਹਾਂ, ਲੀਵਰ ਟਰਾਂਸਪਲਾਂਟ ਵੀ ਹੁੰਦੇ ਆ, ਪਰ ਤੁਹਾਨੂੰ ਪਤਾ ਪੈਸਾ ਤਾਂ ਲੱਗਦਾ ਹੈ ਟਰਾਂਸਪਲਾਂਟ 'ਚ, ਆਮ ਬੰਦਾ ਟਰਾਂਸਪਲਾਂਟ ਵੀ ਨਹੀਂ ਕਰਾ ਸਕਦਾ। ਚੌਥੀ ਸਟੇਜ ਦੇ ਮੇਨ ਲੱਛਣ ਹੁੰਦੇ ਆ ਜਿਹੜੇ, ਉਸ ਦੀਆਂ ਅੱਖਾਂ ਤੇ ਚਮੜੀ ਪੀਲੀ ਹੋ ਜਾਂਦੀ ਹੈ ਜਮਾ, ਮਤਲਬ ਪੀਲੀਆ ਹੋ ਜਾਂਦਾ, ਪੇਟ ਵਿੱਚ ਪਾਣੀ ਭਰ ਜਾਂਦਾ, ਜਿਵੇਂ ਪੇਟ ਅੱਗੇ ਨੂੰ ਉੱਭਰਿਆ ਦਿਖੀ ਜਾਂਦਾ, ਲੱਤਾਂ ਵਿੱਚ ਸੋਜਸ਼ ਹੋ ਜਾਂਦੀ ਆ। ਪਹਿਲੀ ਅਤੇ ਦੂਜੀ ਸਟੇਜ ਤੱਕ ਬਹੁਤ ਆਸਾਨੀ ਨਾਲ ਲੀਵਰ ਨੂੰ 100% ਰਿਵਰਸ ਕੀਤਾ ਜਾ ਸਕਦਾ, ਜੇਕਰ ਵਿਅਕਤੀ ਆਪਣੀ ਡਾਈਟ ਅਤੇ ਕਸਰਤ ਨੂੰ ਸਹੀ ਢੰਗ ਨਾਲ ਕਰ ਲਵੇ ਅਤੇ ਡੇਲੀ ਸਰੀਰ ਨੂੰ ਗਰਮੀ ਲਿਆਵੇ। ਹੋ ਰਿਵਰਸ ਲੀਵਰ ਤੀਜੀ ਸਟੇਜ 'ਚ ਵੀ ਜਾਂਦਾ, ਪਰ ਟਾਈਮ ਜ਼ਿਆਦਾ ਲੱਗਦਾ ਤੇ 10% ਭਾਰ ਘਟਾਉਣਾ ਜ਼ਰੂਰੀ ਹੋ ਜਾਂਦਾ ਸਰੀਰ ਦਾ। ਪਰ ਪਹਿਲੀ ਅਤੇ ਦੂਜੀ ਸਟੇਜ ਦੇ ਮੁਕਾਬਲੇ ਬਹੁਤ ਘੱਟ ਰਿਵਰਸ ਹੁੰਦਾ ਹੈ। ਚੌਥੀ ਸਟੇਜ 'ਚ ਕੋਈ ਪੂਰੀ ਤਰ੍ਹਾਂ ਰਿਵਰਸ ਨਹੀਂ ਹੁੰਦਾ ਲੀਵਰ। ਐਦਾਂ ਕਹਿ ਲਓ ਵੀ ਵਿਅਕਤੀ ਦਾ ਕੁਝ ਸਮਾਂ ਲੰਘਾ ਸਕਦੇ ਆ, ਹਲਕੀ ਫੁਲਕੀ ਡਾਈਟ ਦੇ ਕੇ, ਮੈਡੀਸਨ ਦਾ ਸਹਾਰਾ ਦੇ ਕੇ ਟਾਈਮ ਲੰਘ ਸਕਦਾ ਬੰਦੇ ਦਾ ਕੁਝ, ਪਰ ਰਿਕਵਰ ਨਹੀਂ ਹੁੰਦਾ ਚੌਥੀ ਸਟੇਜ 'ਚ। ਹੁਣ ਅੱਗੇ ਆਜੋ, ਇਹ ਵੀ ਦੇਖ ਲਈਏ ਕਿ ਪਹਿਲੀ, ਦੂਜੀ ਅਤੇ ਤੀਜੀ ਫੈਟੀ ਲੀਵਰ ਦੀ ਸਟੇਜ ਵਿੱਚ ਕਿਹੜੀਆਂ-ਕਿਹੜੀਆਂ ਲੀਵਰ ਡੀਟੌਕਸਾਂ ਡਰਿੰਕ ਕੰਮ ਕਰਦੀਆਂ ਨੇ ਤੇ ਕਿਹੜੀ-ਕਿਹੜੀ ਡਾਈਟ ਲੈਣੀ ਚਾਹੀਦੀ ਆ। ਸਭ ਤੋਂ ਵਧੀਆ ਡਰਿੰਕ ਲੈਣ ਦਾ ਸਮਾਂ ਹੁੰਦਾ ਸਵੇਰੇ ਖਾਲੀ ਪੇਟ, ਕੁਝ ਵੀ ਖਾਣ ਤੋਂ ਘੰਟਾ ਪਹਿਲਾਂ ਡਰਿੰਕ ਲੈਣੀ ਹੁੰਦੀ ਆ। ਪਹਿਲੀ ਡਰਿੰਕ ਹੈਗੀ ਆਪਣੀ ਕੋਸਾ ਨਿੰਬੂ ਪਾਣੀ। ਉਦਾਂ ਹੀ ਗਰਮ ਪਾਣੀ ਵਿੱਚ ਇੱਕ ਨਿੰਬੂ ਨਿਚੋੜ ਲਓ, ਸਿਪ ਸਿਪ ਕਰਕੇ ਪੀਣਾ ਆ। ਦਿਨ ਵਿੱਚ 2-3 ਵਾਰ ਪੀ ਸਕਦੇ ਹੋ। ਇਹ ਮਾਰਨਿੰਗ ਡਰਿੰਕ ਦੀ ਟੌਪ ਡਰਿੰਕਾਂ ਵਿੱਚ ਇੱਕ ਮੰਨੀ ਜਾਂਦੀ ਹੈ। ਇਹਨੂੰ ਨਾਰਮਲ ਇਨਸਾਨ ਵੀ ਡੇਲੀ ਪੀ ਸਕਦਾ, ਕੋਈ ਚੱਕਰ ਨਹੀਂ। ਅਗਲੀ ਡਰਿੰਕ ਹੈਗੀ ਆਪਣੀ ਹਲਦੀ ਵਾਲਾ ਪਾਣੀ, ਨਾਲ ਚੁਟਕੀ ਕਾਲੀ ਮਿਰਚ ਦੀ ਜ਼ਰੂਰ ਪਾ ਲਓ, ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਇਸ ਡਰਿੰਕ ਦਾ ਸੇਵਨ ਵੀ ਖਾਲੀ ਪੇਟ ਹੀ ਕਰਨਾ ਹੁੰਦਾ, ਰਾਤ ਨੂੰ ਸੌਣ ਤੋਂ ਪਹਿਲਾਂ ਵੀ ਲਾਭਦਾਇਕ ਮੰਨੀ ਗਈ ਆ। ਅਗਲੀ ਡਰਿੰਕ ਹੈਗੀ ਆਪਣੀ ਗ੍ਰੀਨ ਟੀ।
ਇਹਨੂੰ ਪੀਣ ਦਾ ਸਮਾਂ ਹੈਗਾ ਸਵੇਰੇ ਨਾਸ਼ਤੇ ਤੋਂ ਬਾਅਦ ਜਾਂ ਦੁਪਹਿਰੇ ਪੀ ਲਓ। ਰੋਜ਼ਾਨਾ 2-3 ਕੱਪ ਪੀ ਸਕਦੇ ਆ। ਮਿੱਠਾ ਕਿਸੇ ਪ੍ਰਕਾਰ ਦਾ ਨਹੀਂ ਯੂਜ਼ ਕਰਨਾ ਆਪਾਂ ਨੇ। ਲੀਵਰ ਦੀ ਫੈਟ ਘਟਾਉਣ ਲਈ ਬਹੁਤ ਚੰਗੀ ਆ, ਮੈਟਾਬੋਲਿਜ਼ਮ ਫਾਸਟ ਕਰਦੀ ਆ, ਪਰ ਖਾਲੀ ਪੇਟ ਨਾ ਪੀਓ ਇਹਨੂੰ, ਐਸਿਡਿਟੀ ਹੋ ਸਕਦੀ ਆ। ਇੱਕ ਸੌਂਫ ਤੇ ਜੀਰੇ ਵਾਲਾ ਪਾਣੀ ਬਹੁਤ ਅਸਰਦਾਰ ਡਰਿੰਕ ਆ। ਰਾਤ ਨੂੰ ਜੀਰੇ ਔਰ ਸੌਂਫ ਨੂੰ ਭਿਓ ਦਿਓ, ਸਵੇਰੇ ਉਸੇ ਪਾਣੀ ਨੂੰ ਉਬਾਲ ਕੇ ਪੀ ਲਓ ਖਾਲੀ ਪੇਟ, ਔਰ ਖਾਣੇ ਤੋਂ ਤੁਹਾਨੂੰ ਪਤਾ ਘੰਟਾ ਪਹਿਲਾਂ ਹੀ ਪੀਣਾ ਆ। ਇਹ ਡਾਈਜੈਸ਼ਨ ਲਈ ਬਹੁਤ ਵਧੀਆ ਆ, ਬਲੋਟਿੰਗ ਤੇ ਲੀਵਰ ਦੇ ਬੋਝ ਨੂੰ ਘਟਾਉਣ ਵਿੱਚ ਬਹੁਤ ਘੈਂਟ ਚੀਜ਼ ਆ। ਇਹਨਾਂ ਸਾਰੀਆਂ ਡਰਿੰਕਾਂ ਨੂੰ ਫੋਲੋ ਕਰੋ ਫੈਟੀ ਲੀਵਰ ਵਾਲੇ, ਬਹੁਤ ਅਸਰਦਾਰ ਡਰਿੰਕਾਂ ਨੇ, ਅਤੇ 1-1.5 ਮਹੀਨੇ ਬਾਅਦ ਆਪਣੀ ਰਿਪੋਰਟ ਦੁਬਾਰਾ ਕਰਾ ਲਿਓ, ਤੁਹਾਨੂੰ ਫਰਕ ਨਜ਼ਰ ਆਊਗਾ ਆਪਣੀ ਰਿਪੋਰਟ ਵਿੱਚ। ਹੁਣ ਆਜੋ ਫੈਟੀ ਲੀਵਰ ਦੀ ਡਾਈਟ ਤੇ। ਡਾਈਟ ਜਮਾ ਹਲਕੀ ਰੱਖਣੀ ਹੁੰਦੀ ਹੈ ਤਾਂ ਜੋ ਲੀਵਰ ਤੇ ਜ਼ੋਰ ਨਾ ਪਵੇ। ਦੋ ਦੋ ਚੀਜ਼ਾਂ ਦੱਸ ਦਿੰਦਾ ਤੁਹਾਨੂੰ, ਬ੍ਰੇਕਫਾਸਟ ਦੀਆਂ ਵੀ, ਲੰਚ ਦੀਆਂ ਵੀ ਤੇ ਡਿਨਰ ਦੀਆਂ ਵੀ। ਬ੍ਰੇਕਫਾਸਟ ਵਿੱਚ ਓਟਸ ਜਾਂ ਦਲੀਆ, ਮੂੰਗ ਜਾਂ ਬੇਸਣ ਦਾ ਚੀਲਾ, ਟਮਾਟਰ, ਪਿਆਜ਼, ਪਾਲਕ ਵੀ ਪਾ ਸਕਦੇ ਹਾਂ ਇਸ ਵਿੱਚ। ਇੱਕ ਫਰੂਟ ਰੱਖ ਲਓ, ਸੇਬ ਜਾਂ ਨਾਸਪਤੀ। ਇਹਨਾਂ ਵਿੱਚੋਂ ਕੋਈ ਵੀ ਚੀਜ਼ ਖਾ ਸਕਦੇ ਹੋ ਬ੍ਰੇਕਫਾਸਟ 'ਚ, ਪਰ ਰੱਜਣਾ ਨਹੀਂ ਹੈਗਾ। ਕਿਸੇ ਤਰ੍ਹਾਂ ਦਾ ਕੋਈ ਤੇਲ ਨਹੀਂ ਯੂਜ਼ ਕਰਨਾ। ਇਹ 8 ਤੇ 9 ਦੇ ਵਿੱਚ ਤੁਹਾਡਾ ਬ੍ਰੇਕਫਾਸਟ ਹੋ ਜਾਵੇ ਸਵੇਰੇ। ਹੁਣ ਆ ਜਾਓ ਆਪਣੇ ਲੰਚ ਤੇ। ਲੰਚ ਆਪਣਾ 1 ਤੇ 2 ਦੇ ਵਿਚਕਾਰ ਹੋਣਾ ਚਾਹੀਦਾ। ਲੰਚ ਵਿੱਚ ਮਲਟੀਗ੍ਰੇਨ ਰੋਟੀ ਲੈ ਲਓ ਇੱਕ, ਮੋਟੇ ਆਟੇ ਦੀ ਹੋਵੇ, ਬਿਨਾਂ ਛਾਣਿਆ ਹੋਵੇ ਆਟਾ। ਦਾਲ ਲੈ ਲਓ ਬਿਨਾਂ ਤੜਕੇ ਦੀ, ਮੂੰਗ ਮਸੂਰ ਜਾਂ ਛੋਲਿਆਂ ਦੀ ਹੋਵੇ। ਸਬਜ਼ੀਆਂ ਖਾ ਲਓ, ਪਾਲਕ, ਲੌਕੀ, ਭਿੰਡੀ, ਮੇਥੀ, ਗਾਜਰ ਦੀ ਸਬਜ਼ੀ ਖਾ ਸਕਦੇ ਆ। ਸਲਾਦ ਵਿੱਚ ਖੀਰਾ, ਟਮਾਟਰ, ਲੈਮਨ, ਗਾਜਰ ਲੈ ਲਓ। ਹੁਣ ਲਾਸਟ 'ਚ ਹੈਗਾ ਜੀ ਆਪਣਾ ਡਿਨਰ। ਡਿਨਰ ਆਪਣਾ 6 ਤੋਂ 8 ਦੇ ਵਿਚਕਾਰ ਹੋਵੇ। ਡਿਨਰ ਵਿੱਚ ਖਿਚੜੀ, ਬਰਾਊਨ ਰਾਈਸ ਜਾਂ ਸੂਪ ਲੈ ਲਓ ਕਿਸੇ ਤਰ੍ਹਾਂ ਦਾ, ਟਮਾਟਰ ਦਾ ਲੈ ਲਓ, ਲੌਕੀ ਦਾ ਲੈ ਲਓ ਜਾਂ ਮੂੰਗ ਦੀ ਦਾਲ ਦਾ ਲੈ ਲਓ। ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਆਪਾਂ ਇੱਕ ਚੀਜ਼ ਲੈਣੀ ਆ, ਕਿਉਂਕਿ ਰਾਤ ਨੂੰ ਆਪਾਂ ਲੀਵਰ ਨੂੰ ਰੈਸਟ ਦੇਣੀ ਆ। ਕੁਝ ਹੋਰ ਟਿਪਸ ਨੇ, ਪਾਣੀ ਜ਼ਰੂਰ 2-3 ਲੀਟਰ ਪੀਓ ਰੋਜ਼ਾਨਾ ਦਾ। ਜੇ ਲੀਵਰ ਰਿਵਰਸ ਕਰਨਾ ਤਾਂ ਸਰੀਰ ਨੂੰ ਗਰਮੀ ਜ਼ਰੂਰ ਲਿਓ ਆਪਣੇ ਨੂੰ, ਚਾਹੇ ਤਾਂ ਛੋਟੀ ਮੋਟੀ ਕਸਰਤ ਕਰਕੇ ਲਿਓ, ਚਾਹੇ ਰੋਜ਼ਾਨਾ ਇੱਕ ਲੰਮੀ ਸੈਰ ਤੇ ਚੱਲ ਜਾਓ। ਖਾਣਾ ਛੱਡਣ ਦੀ ਲੋੜ ਨਹੀਂ ਹੈਗੀ, ਬਸ ਇਹਨੂੰ ਸਮਾਰਟ ਤਰੀਕੇ ਨਾਲ ਟੇਸਟੀ ਤੇ ਹੈਲਦੀ ਬਣਾਓ। ਹੈਲਦੀ ਖਾਓਗੇ, ਹੈਲਦੀ ਪੀਓਗੇ, ਲੀਵਰ ਆਪੇ ਰਿਵਰਸ ਹੋਊਗਾ। ਮੇਰਾ ਇੱਕ ਨਾਰਾ ਆ, ਮੈਂ ਹਰ ਟਾਈਮ ਉਹਨੂੰ ਮਾਈਂਡ 'ਚ ਰੱਖਦਾ ਆਪਣੇ। ਮੈਂ ਕਿਤੇ ਵੀ ਜਾਵਾਂ, ਉਹ ਨਾਰਾ ਮੇਰੇ ਦਿਮਾਗ 'ਚ ਹੀ ਰਹੂਗਾ ਔਰ ਮੈਨੂੰ ਉਹ ਕੁਝ ਗਲਤ ਨਹੀਂ ਖਾਣ ਦਿੰਦਾ ਹੈਗਾ, ਚਾਹੇ ਮੈਂ ਕਿਸੇ ਵਿਆਹ 'ਚ ਜਾਵਾਂ, ਚਾਹੇ ਮੈਂ ਕਿਸੇ ਪਾਰਟੀ ਜਾਵਾਂ। ਉਹ ਨਾਰਾ ਹੈਗਾ ਮੇਰਾ, ਖਾਓ ਹੈਲਥੀ, ਰਹੋ ਹੈਲਥੀ। ਮੈਂ ਹਰ ਟਾਈਮ ਆਪਣੇ ਨਾਰੇ ਨੂੰ ਬੁਲੰਦ ਕਰਕੇ ਰੱਖਦਾ। ਸੋ ਖਾਓ ਹੈਲਥੀ, ਰਹੋ ਹੈਲਥੀ। ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਪੋਰਟ ਕਰਨ ਲਈ ਜੇ ਨਵੇਂ ਹੋ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਧੰਨਵਾਦ।